ਡਾਇਲਿਸਿਸ ਸੈਂਟਰ ਖੋਲ੍ਹੇ ਨੇ ਤੇ ਜਿਹੜੀ ਦੋ ਚੀਜ਼ਾਂ ਦੀ ਲੋੜ ਹਰ ਸੁਸਾਇਟੀ ਨੂੰ ਹੁੰਦੀ ਹੈ, ਡਿਵੈਲਪਿੰਗ ਸੁਸਾਇਟੀ ਨੂੰ, ਇੱਕ ਸਿਹਤ ਅਤੇ ਇੱਕ ਪੜ੍ਹਾਈ। ਤੇ ਉਹ ਸਿਹਤ ਦਾ ਜਿਹੜਾ ਬੀੜਾ ਇਹਨਾਂ ਚੁੱਕਿਆ, ਬਹੁਤ ਚੰਗੀ ਗੱਲ ਹੈ, ਬਹੁਤ ਸ਼ਲਾਘਾਯੋਗ ਹੈ। ਔਰ ਜਿੱਥੇ ਜਿੱਥੇ ਵੀ ਖੋਲ੍ਹਿਆ ਇਹਨਾਂ ਨੇ, ਚਾਹੇ ਉਹ ਲੈਬੋਰਟਰੀ ਹੈ, ਚਾਹੇ ਡੈਂਟਲ ਕਲੀਨਿਕ ਹੈ, ਚਾਹੇ ਫਿਜ਼ੀਓਥੈਰੇਪੀ ਸੈਂਟਰ ਹੈ, ਚਾਹੇ ਐਕਸਰੇ ਹੈ, ਤਾਂ ਸਾਰੇ ਬਹੁਤ ਚੰਗੇ ਚੱਲ ਰਹੇ ਨੇ। ਇਸ ਤਰ੍ਹਾਂ ਜਿਹੜੇ ਇਹਨਾਂ ਦੇ ਉਹ ਦੂਜੇ ਨੇ ਡਾਇਲਿਸਿਸ ਸੈਂਟਰ ਵਗੈਰਾ, ਉਹ ਵੀ ਬਹੁਤ ਚੰਗੇ ਚੱਲ ਰਹੇ ਨੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਇਹ ਭੁੱਲੇ ਨਹੀਂ ਵਾਪਸ, ਨਹੀਂ ਤੇ ਆਮ ਤੌਰ ਤੇ ਲੋਕ ਬਾਹਰ ਜਾ ਕੇ ਤੇ ਆਪਣੇ ਪਿਛੋਕੜ ਨੂੰ ਭੁੱਲ ਜਾਂਦੇ ਨੇ। ਸੋ ਇਹਨਾਂ ਯਾਦ ਰੱਖਿਆ ਔਰ ਅਸੀਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦੇ ਔਰ ਆਸ ਕਰਦੇ ਹਾਂ ਕਿ ਹੋਰ ਸਹਿਯੋਗ ਦੇਣਗੇ ਔਰ ਪੰਜਾਬ ਨੂੰ ਹੋਰ ਅੱਗੇ ਵਧਾਉਣਗੇ।
ਸੇਵਾ ਨਿਭਾ ਰਹੇ ਹੈ ਤੇ ਤੁਸੀਂ ਆਏ, welcome, most welcome.
ਨਾਲੇ ਇੱਥੇ ਇਹਦੇ ਲੈਬੋਰਟਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਹੁਣ ਸਾਡਾ ਤੇ ਕਾਫੀ ਚਿਰ ਦਾ ਭਾਈ ਹਿੰਸਾ ਉਹਨਾਂ ਨਾਲ ਰਾਬਤਾ ਸੀ ਕਿ ਚਲੋ ਗੁਰੂ ਨੇ ਕਿਰਪਾ ਕੀਤੀ, ਉਦੋਂ ਹੋਣਾ ਜਦੋਂ ਜਦੋਂ ਹੋਣਾ ਹੀ ਹੁੰਦਾ ਹੈ।
ਅੱਛਾ ਜੀ। ਤਾਂ ਜਦੋਂ ਹੋਣਾ ਹੋਇਆ।
ਬਹੁਤ
ਦੇਖਦੇ ਕੀ ਰਿਸਪੌਂਸ ਮਿਲਦਾ, ਫਿਰ ਇਹਨੂੰ ਅੱਗੇ ਵਧਾਵਾਂਗੇ।
ਠੀਕ ਹੈ। ਅੱਜ ਸਾਡੇ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਵਿਖੇ ਬਹੁਤ ਹੀ ਸਾਡੇ ਸਤਿਕਾਰਯੋਗ ਓਬਰਾਏ ਸਿੰਘ ਜੀ, ਡਾਕਟਰ ਓਬਰਾਏ ਸਿੰਘ ਜੀ ਤੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ, ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਇਸ ਡਿਸਪੈਂਸਰੀ ਦਾ ਬਲੱਡ ਕਲੈਕਸ਼ਨ ਦਾ ਉਦਘਾਟਨ ਕੀਤਾ। ਅਸੀਂ ਬੜੇ ਚਿਰ ਤੋਂ, ਸਾਡੀ ਬਹੁਤ ਚਿਰ ਤੋਂ ਮੰਗ ਸੀ, ਅਸੀਂ ਬੜਾ ਇਹਨਾਂ ਦੇ ਨਾਲ ਰਾਬਤਾ ਕੀਤਾ। ਚਲੋ ਇਹਨਾਂ ਦਾ ਬੜਾ ਵਧੀਆ ਸਹਿਯੋਗ ਮਿਲਿਆ। ਅੱਗੇ ਵੀ ਇਹਨਾਂ ਦੀਆਂ ਲੈਬੋਰਟਰੀਆਂ ਚੱਲ ਰਹੀਆਂ ਸੀ ਤੇ ਅਸੀਂ ਆਖਿਆ ਵੀ ਸਾਡੇ ਵੀ ਇੱਥੇ ਬਹੁਤ ਗਰੀਬ ਜਨਤਾ ਲਾਗੇ ਲਾਗੇ ਇਹ ਟੈਸਟਾਂ ਤੋਂ ਵਾਂਝੇ ਰਹਿ ਜਾਂਦੇ ਆ। ਕਈ ਬੰਦੇ ਟੈਸਟ ਹੀ ਨਹੀਂ ਕਰਾ ਸਕਦੇ ਕਿਉਂਕਿ ਟੈਸਟ ਹੈ ਹੀ ਬਹੁਤ ਮਹਿੰਗੇ ਨੇ। ਸਭ ਤੋਂ ਸਸਤੇ ਟੈਸਟ ਇੱਕ ਇਹ ਸੰਸਥਾ ਕਰਦੀ ਆ, ਨਹੀਂ ਤੇ ਬਹੁਤ ਟੈਸਟਾਂ ਦੇ ਵਿੱਚ ਡਾਕਟਰਾਂ ਦੇ ਮਾਰਜਨ, ਹੋਰ ਕਈ ਤਰ੍ਹਾਂ ਦੀਆਂ ਆਮ ਜਨਤਾ ਨੂੰ ਪਰੇਸ਼ਾਨੀਆਂ ਆਉਂਦੀਆਂ ਹਨ। ਸਾਡੀ ਬੇਨਤੀ ਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਤੇ ਇੱਥੇ ਸੈਂਟਰ ਖੋਲ੍ਹਿਆ ਗਿਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਤੇ ਅਸੀਂ ਆਖਦੇ ਹਾਂ ਵੀ ਹੋਰ ਵੀ ਵਧੀਆ ਇਹ ਉਪਰਾਲੇ ਕਰਨ ਤੇ ਇਹਨਾਂ ਨੂੰ ਨਾਂ ਦਾ ਮਾਣ ਬਖਸ਼ੇ ਗੁਰੂ ਮਹਾਰਾਜ, ਚੜ੍ਹਦੀ ਕਲਾ ਕਰੇ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਟਰੱਸਟ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ ਲੈਬੋਰਟਰੀਜ਼ ਖੋਲ੍ਹਣ ਦੀ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਸੀ, ਆਮ ਲੋਕ ਜਿਹੜੇ ਉਹ ਟੈਸਟ ਨਹੀਂ ਸੀ ਕਰਾ ਸਕਦੇ। ਸੋ ਬੜੇ ਸਸਤੇ ਰੇਟ ਸਾਡੇ 10% 'ਤੇ ਕੰਮ ਕਰ ਰਹੇ ਹਾਂ ਅਸੀਂ। ਜਿਹੜੇ ਟੈਸਟ ਬਾਹਰ ਤੁਹਾਡੇ 3,500 4,000 ਦੇ ਨੇ, ਇੱਥੇ 320 ਜਾਂ 350 ਰੁਪਏ 'ਚ ਸਾਰੇ ਪੂਰੇ ਬੋਡੀ ਦੇ ਟੈਸਟ ਹੋ ਜਾਂਦੇ ਨੇ। ਸੋ ਅੰਮ੍ਰਿਤਸਰ ਦੇ ਵਿੱਚ ਅਸੀਂ ਪਹਿਲਾਂ ਲੈਬੋਰਟਰੀ ਇੱਕ ਖੋਲ੍ਹੀ ਸੀ, ਫਿਰ ਦੋ ਲੈਬੋਰਟਰੀ ਹੋਈਆਂ, ਕੁਲੈਕਸ਼ਨ ਸੈਂਟਰ ਖੁੱਲ੍ਹਿਆ। ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਵੀ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਨਿੱਜਰ ਸਾਹਿਬ ਨੇ ਇਹਦਾ ਉਦਘਾਟਨ ਕਰਕੇ ਪਬਲਿਕ ਨੂੰ ਸਮਰਪਿਤ ਕੀਤੀ ਹੈ। ਸੋ ਇੱਥੇ ਜਿਹੜੇ ECG ਹੋਏਗੀ, ਨਾਲ ਇਹਦੇ ਕਲੈਕਸ਼ਨ ਸੈਂਟਰ ਹੈ, ਕਿਉਂਕਿ ਇਹਦੇ ਨਾਲ ਹੀ ਹਸਪੀਟਲ ਦੇ ਆਪਣੇ ਲੈਬ ਹੈਗੀ ਹੈ। ਤੇ ਇੱਥੇ ਦੇਖਦੇ ਕਿਸ ਤਰ੍ਹਾਂ ਰਿਸਪੌਂਸ ਮਿਲਦਾ ਤੇ ਫਿਰ ਜਿੰਨਾ ਅਸੀਂ ਵਧਾ ਸਕਾਂਗੇ ਤੇ ਇਹਨੂੰ ਅਸੀਂ ਵਧਾਵਾਂਗੇ। ਤੇ ਉਹ ਤਕਰੀਬਨ ਸਾਡੀਆਂ 97 ਲੈਬੋਰਟਰੀ ਜਿਹੜੀਆਂ 97 ਹੋ ਚੁੱਕੀਆਂ ਨੇ, ਜਿਹੜੀਆਂ ਚੱਲ ਰਹੀਆਂ ਨੇ ਇਸ ਵੇਲੇ। ਔਰ ਅਗਰ ਕੈਲਕੂਲੇਸ਼ਨ ਕਰੀਏ ਤਾਂ ਤਕਰੀਬਨ 1 ਲੱਖ ਮਰੀਜ਼ ਜਿਹੜੇ ਨੇ ਸਾਡੇ ਹਰ ਮਹੀਨੇ ਉਹ ਬਲੱਡ ਟੈਸਟ ਕਰਾ ਰਹੇ ਨੇ। ਟੋਟਲ ਸਾਡਾ ਲਾਸਟ ਈਅਰ ਸਾਡਾ 11.5 ਲੱਖ ਲੋਕਾਂ ਨੇ ਪਿਛਲੇ ਸਾਲ ਦੇ ਵਿੱਚ ਜਿਹੜੇ ਉਹ ਟੈਸਟ ਕਰਾਏ ਆ। ਔਰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਕਿ ਜਿਹੜੇ ਨਹੀਂ ਸੀ ਕਰਾ ਸਕਦੇ ਟੈਸਟ, ਸੋ ਇਹਨਾਂ ਸਸਤੇ ਰੇਟਾਂ ਦਾ ਉਹ ਫਾਇਦਾ ਉਠਾ ਰਹੇ ਆ।